ਕੇਜਰੀਵਾਲ ਸਾਹਿਬ ਦਾ ਸਿੱਧੇ ਰੂਪ 'ਚ ਹਰ ਸੀਨ ਦੇ ਵਿੱਚ ਹੋਣਾ ਇਸ ਵੇਲੇ, ਭਗਵੰਤ ਮਾਨ ਸਾਹਿਬ ਦੀ ਸਥਿਤੀ ਮੁੱਖ ਮੰਤਰੀ ਹੋ ਕੇ ਅੱਗੇ ਨਾਲੋਂ ਜ਼ਿਆਦਾ ਨਾਜ਼ੁਕ ਲੱਗ ਰਹੀ ਹੈ ਮੈਨੂੰ। ਅਗਲੇ ਦਿਨ ਕਾਫੀ ਅਣਸੁਖਾਵੇਂ ਹੋ ਸਕਦੇ ਆ। ਇਹਨੂੰ ਦੇਖ ਕਿਵੇਂ ਰਹੇ ਹੋ?
ਰੰਧਾਵਾ ਸਾਹਿਬ, ਆਪਾਂ ਪਹਿਲਾਂ ਵੀ ਕਈ ਵਾਰੀ ਇਸ ਪ੍ਰੋਗਰਾਮ 'ਚ ਡਿਸਕਸ ਕੀਤਾ ਹੈ ਕਿ ਜਿਹੜੇ ਪੰਜਾਬ ਦੇ ਲੋਕ ਹੈ, ਇਹਨਾਂ ਦੀ ਮਾਨਸਿਕਤਾ ਦਿੱਲੀ ਨਾਲ ਖੜਕਦੀ ਹੋਈ ਰਹਿੰਦੀ ਹੈ। ਪਤਾ ਨਹੀਂ ਕੀ ਚੱਕਰ ਹੈ, ਉਹਦਾ ਸਾਡੇ DNA 'ਚ ਹੀ ਸ਼ਾਮਲ ਹੈ ਚੀਜ਼ਾਂ। ਅਸੀਂ ਬਹੁਤ ਲੰਬੇ ਟਾਈਮ ਤੋਂ ਦਿੱਲੀ ਨਾਲ ਪੰਗੇ ਲੈਂਦੇ ਰਹੇ ਹਾਂ, ਦਿੱਲੀ ਸਾਡੇ ਨਾਲ ਪੰਗੇ ਲੈਂਦਾ ਰਿਹਾ, ਅਸੀਂ ਉਹਨਾਂ ਨਾਲ ਪੰਗੇ ਲੈਂਦੇ ਰਹੇ ਹਾਂ। ਤਾਂ ਇਸ ਕਰਕੇ ਸਾਡੀ ਤਾਂ ਉਹਨਾਂ ਨਾਲ ਖੜਕਦੀ ਹੋਈ ਰਹਿੰਦੀ ਹੈ, ਚਾਹੇ ਜਿਹਦੀ ਮਰਜ਼ੀ ਸਰਕਾਰ ਹੋਵੇ, ਅੰਗਰੇਜ਼ ਹੋਣ, ਮੁਗਲ ਹੋਣ, ਹੁਣ ਚਾਹੇ ਇਹ ਵਾਲੀਆਂ ਸਰਕਾਰਾਂ ਹੋਣ, ਸਾਰਿਆਂ ਨਾਲ ਹੀ ਚੱਲਦਾ। ਇਸ ਕਰਕੇ ਇਹ ਚੀਜ਼ ਨਾ ਬਰਦਾਸ਼ਤ ਨਹੀਂ ਹੁੰਦੀ ਪੰਜਾਬੀਆਂ ਤੋਂ ਕਿ ਸਾਡੇ ਤੋਂ ਉੱਪਰ ਮਤਲਬ ਕੋਈ ਬਾਹਰੋਂ ਆ ਕੇ ਸਾਡੇ ਤੇ ਕੋਈ ਰੂਲ ਕਰੇ, ਇਹ ਨਹੀਂ ਬਰਦਾਸ਼ਤ ਹੁੰਦੇ ਕਰਦੇ ਇਹ। ਸੋ ਮੈਨੂੰ ਇਹ ਲੱਗ ਰਿਹਾ ਕਿ ਜਿਹੜਾ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਬਈ ਇਹਦਾ ਕੋਈ ਫਾਇਦਾ ਹੋਏਗਾ, ਪਾਰਟੀ ਨੂੰ ਕੋਈ ਫਾਇਦਾ ਹੋ ਜਾਏਗਾ ਅਰਵਿੰਦ ਕੇਜਰੀਵਾਲ ਹੋਰਾਂ ਦੇ ਡੇ ਟੂ ਡੇ ਫੰਕਸ਼ਨਿੰਗਾਂ ਦੇ ਵਿੱਚ ਇੰਟਰਫੇਅਰ ਕਰਨ ਦਾ, ਮੈਨੂੰ ਇਹ ਨੁਕਸਾਨ ਹੁੰਦਾ ਜ਼ਿਆਦਾ ਲੱਗਦਾ, ਕਿਉਂਕਿ ਤੁਸੀਂ ਇੱਕ ਤਸ਼ਤਰੀ 'ਚ ਰੱਖ ਕੇ ਇੱਕ ਤਰ੍ਹਾਂ ਦਾ ਨਾ ਮੁੱਦਾ ਆਪੋਜੀਸ਼ਨ ਨੂੰ ਤਾਂ ਦਿੰਦੇ ਹੀ ਦਿੰਦੇ ਹੋ, ਆਮ ਲੋਕਾਂ ਨੂੰ ਵੀ ਦੇ ਦਿੰਦੇ ਹੋ ਕਿ ਦੇਖੋ ਹੁਣ ਇਹਨਾਂ ਤੋਂ ਸਰਕਾਰ ਵੀ ਨਹੀਂ ਚੱਲ ਰਹੀ ਤੇ ਬਾਹਰੋਂ ਆ ਕੇ ਬੰਦੇ ਸਾਡੇ ਤੇ ਰੂਲ ਕਰ ਰਹੇ ਆ। ਇਹ ਨਿਯੁਕਤੀ ਪੱਤਰ ਦੇਣੇ, ਪਹਿਲੀ ਗੱਲ ਤਾਂ ਇਹ ਹਰ 2-400 ਨਿਯੁਕਤੀ ਪੱਤਰ ਦੇਣ ਵਾਸਤੇ ਐਡੇ ਐਡੇ ਫੰਕਸ਼ਨਾਂ ਦੀ ਲੋੜ ਕਿਉਂ ਹੈ? ਕੀ ਆਪਾਂ ਇਹ ਦਿਖਾ ਰਹੇ ਹਾਂ ਕਿ ਅਸੀਂ ਬਹੁਤ ਕੰਮ ਕਰ ਰਹੇ ਹਾਂ? ਇਸ ਕਰਕੇ ਇਹ ਹੈਗਾ। ਜਿਹੜੇ ਹੁਣ ਅੱਜ ਪੁਲਿਸ ਨੂੰ ਨਿਯੁਕਤੀ ਪੱਤਰ ਦੇਣੇ ਨੇ, ਮੈਨੂੰ ਨਹੀਂ ਪਤਾ ਵੀ ਹੁਣ ਇਹਦੀ ਐਡਵਰਟਾਈਜ਼ਮੈਂਟ ਕਦੋਂ ਆਈ ਹੈ ਤੇ ਕਦੋਂ ਦੀ ਇਹ ਹੈ, ਪਰ ਮੈਨੂੰ ਇੰਨਾ ਜ਼ਰੂਰ ਪਤਾ ਕਿ ਇੱਕ ਜਿਹੜੀ ਭਰਤੀ ਬਹੁਤ ਟਾਈਮ ਤੋਂ ਚੱਲ ਰਹੀ ਹੈ, ਜਿਹੜੀ ਪਿਛਲੀ ਸਰਕਾਰ ਪੂਰੀ ਕਰ ਗਈ ਸੀ, ਕੰਪਲੀਟ ਕਰ ਗਈ ਸੀ, ਸਿਰਫ ਇੱਕ ਨਿਯੁਕਤੀ ਪੱਤਰ ਦੇਣੇ ਬਾਕੀ ਰਹਿ ਗਏ ਸੀ। ਉਹ ਪੁਲਿਸ ਮੁਲਾਜ਼ਮ ਬਹੁਤ ਲੰਬੇ ਸਮੇਂ ਤੋਂ ਲਗਾਤਾਰ ਇਹ ਮੰਗ ਕਰਦੇ ਆ ਰਹੇ ਸੀ ਕਿ ਸਾਡੇ ਨਿਯੁਕਤੀ ਪੱਤਰ ਦਿੱਤੇ ਜਾਣ। ਹੁਣ ਕੀ ਇਹ ਉਹੀ ਨਿਯੁਕਤੀ ਪੱਤਰ ਦੇਣੇ ਨੇ ਜਾਂ ਕੋਈ ਨਵੇਂ ਸਿਰੇ ਤੋਂ ਐਡਵਰਟਾਈਜ਼ਮੈਂਟ ਕੱਢੀ ਸੀ ਤੇ ਨਵੀਂ ਭਰਤੀ ਪ੍ਰਕਿਰਿਆ 'ਚ ਸ਼ਾਮਲ ਹੋ ਕੇ ਉਹ ਨਵੇਂ ਭਰਤੀ ਨਿਯੁਕਤੀ ਪੱਤਰ ਦੇਣੇ? ਸੋ ਇਹ ਦੋਨਾਂ 'ਚ ਕੋਈ ਪਤਾ ਨਹੀਂ, ਕੋਈ ਸਪਸ਼ਟ ਨਹੀਂ ਹੈ ਹਜੇ। ਸਿਰਫ ਇੱਕ ਮੈਸੇਜ ਹੀ ਆਇਆ ਉਹਨਾਂ ਦੀ ਟੀਮ ਦਾ ਕਿ ਕੱਲ ਨਿਯੁਕਤੀ ਪੱਤਰ ਦੇਣੇ ਆ ਟੈਗੋਰ ਥੀਏਟਰ ਦੇ ਵਿੱਚ ਤੇ ਮਤਲਬ ਤੁਸੀਂ ਆ ਜਾਣਾ। ਹੁਣ ਜੇ ਤਾਂ ਪੁਰਾਣੀ ਸਰਕਾਰ ਦੇ ਨਿਯੁਕਤੀ ਪੱਤਰ ਨੇ ਉਹ ਦੇਣੇ ਆ, ਫਿਰ ਤਾਂ ਇੱਕ ਤਰ੍ਹਾਂ ਦੀ ਇਹਨਾਂ ਦੀ ਤਾਂ ਕੋਈ ਕੰਟਰੀਬਿਊਸ਼ਨ ਹੀ ਨਹੀਂ ਹੋਈ। ਜੇ ਮਤਲਬ ਮੈਂ ਉਸ ਗੱਲ ਨੂੰ ਇੱਕ ਹੋਰ ਡਾਟਾ ਮੈਂ ਮਤਲਬ ਆਪਣੇ ਤੌਰ ਤੇ ਕੱਢਿਆ ਕਿ ਪੰਜਾਬ ਦੇ ਵਿੱਚ ਹਰ ਸਾਲ 3 ਤੋਂ 4% ਜਿਹੜੇ ਹੈਗੇ ਆ ਉਹ ਮੁਲਾਜ਼ਮ ਰਿਟਾਇਰ ਹੁੰਦੇ ਆ ਹਰ ਸਾਲ, 5 ਵੀ ਹੋ ਜਾਂਦੇ ਕਈ, ਕਿਉਂਕਿ ਕੁਝ ਸਾਲ ਇਦਾਂ ਦੇ ਨੇ ਜਿਸ 'ਚ ਬਹੁਤ ਜ਼ਿਆਦਾ ਪਹਿਲਾਂ ਮਤਲਬ ਭਰਤੀਆਂ ਹੋ ਗਈਆਂ ਤੇ ਉਹ ਹੁਣ ਜਦੋਂ ਭਰਤੀਆਂ ਮਤਲਬ ਹੁਣ ਉਹ ਸਾਰੇ ਰਿਟਾਇਰਮੈਂਟ ਤੇ ਆ ਗਿਆ ਤਾਂ ਇੱਕਦਮ ਰਿਟਾਇਰਮੈਂਟ ਵੀ ਬਹੁਤ ਤੇਜ਼ੀ ਨਾਲ ਹੋ ਰਹੀ ਹੈ। ਜੇ ਅਸੀਂ 4 ਤੋਂ 5% ਮੰਨ ਲਈਏ ਤਾਂ ਦੇਖੋ 4.5 ਲੱਖ ਸਾਡੇ ਕੋਲ ਮੁਲਾਜ਼ਮ ਸਿੱਧਾ ਡਾਇਰੈਕਟ ਹੈ ਔਰ ਬਾਕੀ ਕੁਝ ਇਨਡਾਇਰੈਕਟ ਜਿਹੜੇ ਕਾਰਪੋਰੇਸ਼ਨਾਂ, ਬੋਰਡ, ਇਹ ਸਾਰਿਆਂ ਦੇ ਵਿੱਚ ਲੱਗੇ ਹੋਏ ਨੇ। ਇਹਦਾ ਮਤਲਬ ਇਹ ਹੈ ਕਿ 20,000 ਮੁਲਾਜ਼ਮ ਤਾਂ ਸਾਡੇ ਹਰ ਸਾਲ ਹੀ ਭਰਤੀ ਹੋਣੇ ਹੈ।
ਉਹ ਜਦੋਂ ਕਿ ਅਸੀਂ ਪੁਰਾਣਾ ਬੈਕਲੌਗ ਪੂਰਾ ਨਹੀਂ ਕਰ ਰਹੇ ਉਸਦਾ, ਜੇ ਉਹਨੂੰ ਵੀ ਪੂਰਾ ਕਰਨਾ ਹੋਏ ਤਾਂ ਸਾਡੇ ਕੋਲ 27-28 ਹਜ਼ਾਰ ਬਣਦਾ ਹੈ ਇਹ ਮੁਲਾਜ਼ਮ। ਇੰਨੀ ਭਰਤੀ ਤਾਂ ਸਾਡੀ ਕੋਈ ਵੀ ਹੀਲ ਹੁੱਜਤ ਸਪੈਸ਼ਲ ਨਾ ਵੀ ਕੀਤੀ ਜਾਏ ਤਾਂ ਵੀ ਇੰਨੀ ਭਰਤੀ ਤਾਂ ਲੋੜ ਹੈ ਹੀ ਹੈ। ਤਾਂ ਜੇ ਉਹ ਰੂਟੀਨ ਦਾ ਕੰਮ ਹੈ ਤਾਂ ਉਹਦੇ ਲਈ ਐਡਾ ਤਾਮਝਾਮ ਕਿਉਂ? ਮਤਲਬ ਇਹ ਇੱਕ ਵੱਡੇ ਸਵਾਲ ਨੇ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਕੇ ਆਪਾਂ ਕੋਈ ਬਹੁਤ ਬੜੀ ਚੀਜ਼ ਸ਼ੋਅ ਕਰਨਾ ਚਾਹੁੰਦੇ ਹੁੰਦੇ ਆ। ਦੇਖੋ, ਹਰਿਆਣਾ ਦੇ ਵਿੱਚ 2014 ਤੋਂ ਲੈ ਕੇ ਹੁਣ ਤੱਕ ਉਹ ਇੱਕੋ ਚੀਜ਼ ਦੇ ਉੱਤੇ ਖੱਟੀ ਖਾਂਦੇ ਆ ਰਹੇ ਵੀ ਨਾ ਉੱਥੇ ਪਰਚੀ ਚੱਲੀ ਹੈ ਤੇ ਨਾ ਖਰਚੀ ਚੱਲੀ ਹੈ। ਕੋਈ ਫੰਕਸ਼ਨ ਨਹੀਂ ਕੀਤਾ ਹਰਿਆਣਾ ਸਰਕਾਰ ਨੇ, ਪਰ ਆਮ ਸਧਾਰਨ ਲੋਕਾਂ ਦੇ ਵਿੱਚ ਵੀ ਇਹ ਗੱਲ ਪੈਠ ਕਰ ਗਈ ਕਿ ਹਰਿਆਣਾ ਦੇ ਵਿੱਚ ਭਰਤੀ ਦੇ ਮਾਮਲੇ 'ਚ ਕੋਈ ਵੀ ਹੁਣ ਮਤਲਬ ਕੋਈ ਪਰਿਵਾਰਵਾਦ, ਜਾਤੀਵਾਦ, ਇਸ ਤਰ੍ਹਾਂ ਦੀ ਚੀਜ਼ਾਂ ਹੁਣ ਨਹੀਂ ਚੱਲਦੀਆਂ। ਜੇ ਤੁਸੀਂ ਯੋਗ ਹੋ ਤਾਂ ਤੁਹਾਨੂੰ ਉੱਥੇ ਨੌਕਰੀ ਮਿਲ ਹੀ ਜਾਂਦੀ ਹੈ। ਇਹ ਆਮ ਲੋਕਾਂ 'ਚ ਆਪਣੇ ਆਪ ਹੀ ਚਲੀ ਗਈ ਗੱਲ, ਕਿਸੇ ਨੂੰ ਕੋਈ ਸਪੈਸ਼ਲ ਐਫਰਟ ਨਹੀਂ ਕਰਨੇ ਪਏ ਉਹਨਾਂ ਨੇ। ਮਨੋਹਰ ਲਾਲ ਖੱਟਰ ਉਹਨਾਂ ਨੇ ਕੋਈ ਬਹੁਤ ਵੱਡੇ ਵੱਡੇ ਫੰਕਸ਼ਨ ਕਰਕੇ ਇਹ ਨਹੀਂ ਕਿਹਾ ਵੀ ਮੈਂ ਨਿਯੁਕਤੀ ਪੱਤਰ ਦੇ ਰਿਹਾ, ਜਾਂ ਹੁਣ ਨਾਇਬ ਸੈਣੀ ਇੱਦਾਂ ਦੇ ਵੱਡੇ ਵੱਡੇ ਫੰਕਸ਼ਨ ਕਰਕੇ ਨਹੀਂ ਕਹਿ ਰਹੇ ਕਿ ਉਹ ਨਿਯੁਕਤੀ ਪੱਤਰ ਦੇ ਰਿਹਾ, ਤੇ ਦੇਖੋ ਕਿੰਨੀਆਂ ਨਿਯੁਕਤੀਆਂ ਉਹਨਾਂ ਨੇ ਚਲਾ ਰੱਖੀਆਂ ਨੇ। ਇਹ ਸਾਨੂੰ ਕਿਉਂ ਕਰਨੇ ਪੈ ਰਿਹਾ? ਮੇਰੀ ਇਹ ਇੱਕ ਸਮਝ 'ਚ ਹਜੇ ਤੱਕ ਨਹੀਂ ਆਈ ਗੱਲ ਕਿ ਜਿਹੜੇ ਬਿਲਕੁਲ ਰੂਟੀਨ ਦਾ ਕੰਮ ਹੈ, ਬਹੁਤ ਸਾਰੀਆਂ ਨਿਯੁਕਤੀ ਪੱਤਰ ਸਿਰਫ ਇਸ ਕਰਕੇ ਰੁਕੇ ਹੋਏ ਨੇ ਕਿ ਸੀਐਮ ਸਾਹਿਬ ਕੋਲ ਟਾਈਮ ਹੀ ਨਹੀਂ ਹੈ। ਹੁਣ ਇਹ ਬਿਲਕੁਲ ਇੱਕ ਰੂਟੀਨ ਦੇ ਕੰਮਾਂ 'ਚ ਜੇ ਆਪਾਂ ਇਸ ਤਰ੍ਹਾਂ ਦੇ ਪੈ ਰਹੇ ਹਾਂ ਤੇ ਇਹ ਕੀ ਦਰਸਾਉਂਦਾ ਹੈ? ਇਹ ਵੱਡੇ ਸਵਾਲ ਨੇ। ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਕੰਮ ਦੇ ਸਿਸਟਮ ਬਣਾਉਣੇ ਚਾਹੀਦੇ ਆ, ਨਾ ਕਿ ਆਪ ਸ਼ੋਕੇਸ ਕਰਨੇ। ਜੇ ਸਿਸਟਮ ਬਣਾ ਦੇਣ, ਲੋਕਾਂ ਨੂੰ ਆਪ ਹੀ ਪਤਾ ਚੱਲ ਜਾਂਦਾ ਹੈ। ਉਹਦੇ ਲਈ ਬਹੁਤ ਹੀ ਤਾਮਝਾਮ ਕਰਨ ਦੀ ਲੋੜ ਨਹੀਂ ਹੈ। ਮੈਂ ਤੁਹਾਨੂੰ ਹਰਿਆਣੇ ਦੀ ਇੱਕ ਬਹੁਤ ਵੱਡੀ ਉਦਾਹਰਣ ਦੇਤੀ ਹੈ।
ਇੰਦਰਪ੍ਰੀਤ ਜੀ, ਵੈਸੇ ਇਹ ਸਵਾਲ ਤਾਂ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਸੀਗਾ, ਜਦੋਂ ਤੁਸੀਂ ਦੇਖਿਆ ਕਿ ਰੀਸ਼ਫਲ ਹੁੰਦੀ ਹੈ, ਮੰਤਰੀ ਮੰਡਲ ਦੇ ਵਿੱਚ ਤਬਦੀਲੀ ਹੁੰਦੀ ਹੈ, ਪੰਜਾਬ ਦੇ ਚੀਫ ਸੈਕਟਰੀ ਬਦਲੇ ਜਾਂਦੇ ਆ, ਫਿਰ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਚੀਜ਼ਾਂ ਬਦਲ ਜਾਂਦੀਆਂ ਨੇ, ਔਰ ਇਹ ਮੰਨਿਆ ਜਾ ਰਿਹਾ ਕਿ ਮੁੱਖ ਮੰਤਰੀ ਲਗਭਗ ਇੱਕ ਅਰਸੇ ਤੋਂ ਸ਼ਾਂਤ ਨੇ, ਉਹ ਦਖਲ ਨਹੀਂ ਦੇ ਰਹੇ, ਉਹਨਾਂ ਨੇ ਭਾਣਾ ਮੰਨ ਲਿਆ। ਔਰ ਇਹ ਵੀ ਮੰਨਿਆ ਜਾ ਰਿਹਾ ਕਿ ਮੁੱਖ ਮੰਤਰੀ ਦਾ ਐਟੀਟਿਊਡ ਇਹਨਾਂ ਦਿਨਾਂ ਦੇ ਵਿੱਚ ਕੋਈ ਉਤਸ਼ਾਹ ਵਾਲਾ ਨਹੀਂ ਹੈ ਔਰ ਉਹ ਹਮਲਾਵਰ ਵੀ ਨਹੀਂ ਨੇ, ਉਹਨਾਂ ਦੇ ਭਾਸ਼ਣਾਂ 'ਚ ਰੈਪੀਟੀਸ਼ਨ ਹੈ।
ਜੀ
ਗੱਲ ਗਿੱਦੜਬਾਹੇ ਦੀ ਹੋ ਰਹੀ ਸੀ, ਮੈਂ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ, ਅੱਜ ਮੈਂ ਬਹੁਤ ਸਾਰੇ ਲੋਕਾਂ ਨਾਲ ਸਵੇਰੇ ਇਸ ਪ੍ਰੋਗਰਾਮ ਤੋਂ ਪਹਿਲਾਂ ਗੱਲ ਕਰ ਰਿਹਾ ਸੀ ਤੇ ਮੈਨੂੰ ਇਹ ਦੱਸਿਆ ਗਿਆ ਕਿ ਮੁੱਖ ਮੰਤਰੀ ਨੇ ਦੋ ਪ੍ਰੋਗਰਾਮਾਂ 'ਚ ਉਹੀ ਗੱਲਾਂ ਹਰ ਥਾਂ ਕੀਤੀਆਂ, ਔਰ ਇਹਦੇ ਵਿੱਚ ਜਿਹੜੇ ਸਥਾਨਕ ਉੱਥੇ ਵਿਚਰ ਰਹੇ ਲੋਕ ਆ, ਭਾਵੇਂ ਉਹ ਜਿਹੜੇ ਇੰਚਾਰਜ ਲਾਏ ਗਏ ਨੇ ਅਮਨ ਅਰੋੜਾ, ਲਾਡੀ ਢੋਸ ਜਾਂ ਹੋਰ ਵੀ ਲੋਕ ਨੇ, ਈਵਨ ਡਿੰਪੀ ਢਿੱਲੋਂ, ਉਹਨਾਂ ਨੇ ਵੀ ਮੁੱਖ ਮੰਤਰੀ ਨਾਲ ਇਸ ਗੱਲ ਤੇ ਗੱਲ ਕੀਤੀ ਵੀ ਤੁਸੀਂ ਸਿੱਧਾ ਹਮਲਾ ਰਾਜਾ ਵੜਿੰਗ ਤੇ ਕਿਉਂ ਨਹੀਂ ਬੋਲਦੇ, ਤੁਸੀਂ ਮਨਪ੍ਰੀਤ ਬਾਦਲ ਤੇ ਕਿਉਂ ਧਾਵਾ ਲਾ ਰਹੇ ਹੋ, ਉਹ ਤੇ ਆਲਰੇਡੀ ਤੀਜੇ ਨੰਬਰ ਤੇ ਆ। ਇਹ ਉਹਨਾਂ ਦੀ ਜਿਹੜੀ ਅੰਦਰ ਦੀ ਕਨਵਰਸੇਸ਼ਨ, ਮੈਂ ਉਹਦੀ ਗੱਲ ਕਰ ਰਿਹਾ ਕਿ ਤੁਸੀਂ ਸਿੱਧਾ ਹਮਲਾ ਰਾਜਾ ਵੜਿੰਗ ਤੇ ਬੋਲੋ। ਰਾਜਾ ਵੜਿੰਗ ਮੇਨ ਦਾਅਵੇਦਾਰ ਨੇ ਇੱਥੇ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਹੈ। ਸੋ ਮੁੱਖ ਮੰਤਰੀ ਦੇ ਰਵੱਈਏ ਦੇ ਵਿੱਚ ਔਰ ਦਿੱਲੀ ਦਾ ਜਿਹੜਾ ਬਹੁਤ ਜ਼ਿਆਦਾ ਅਣਦਿਸਦਾ ਦਖਲ ਹੈ, ਹੁਣ ਇਸ ਵੇਲੇ ਪੰਜਾਬ ਸਰਕਾਰ ਦੇ ਵਿੱਚ ਹਰ ਚੀਜ਼ ਜਿਹੜੀ ਆ ਉਹ ਇਸ ਤਰੀਕੇ ਨਾਲ ਡਿਜ਼ਾਈਨ ਕਰਤੀ ਗਈ ਹੈ ਕਿ ਉਹਦੇ 'ਚ ਮੁੱਖ ਮੰਤਰੀ ਦਾ ਕੁਝ ਵੀ ਬਾਕੀ ਨਹੀਂ ਬਚਿਆ। ਸੋ ਮੈਂ ਇੱਕ ਟਿੱਪਣੀ ਤੁਹਾਡੇ ਕੋਲ ਲੈਣਾ ਚਾਹੁੰਦਾ ਹੈ ਕਿ ਆਉਂਦੇ ਦਿਨ ਹੋਰ ਵੀ ਇਸ ਨਜ਼ਰੀਏ ਤੋਂ ਅਹਿਮ ਹੋ ਸਕਦੇ ਆ। ਦਿੱਲੀ ਇੱਕ ਤਾਂ ਇਹ ਚੋਣਾਂ, ਇਹਦੇ ਨਤੀਜੇ ਜਿਸ ਤਰੀਕੇ ਨਾਲ ਸੰਦੀਪ ਪਾਠਕ ਦੀ ਟੀਮ ਨੇ ਥੱਲੇਲੇ ਪੱਧਰ ਦੇ ਉੱਤੇ ਘੇਰਾਬੰਦੀ ਕੀਤੀ ਆ, ਮੋਰਚਾਬੰਦੀ ਕੀਤੀ ਆ, ਸ਼ਾਇਦ ਨਤੀਜੇ ਇਹਨਾਂ ਨੂੰ ਬਿਹਤਰ ਮਿਲ ਜਾਣ। ਬਰਨਾਲਾ ਫਸਿਆ, ਬਾਕੀ ਸੀਟਾਂ ਦੇ ਉੱਤੇ ਕਾਫੀ ਗਹਿ-ਗੱਚ ਹੋਣ ਦੇ ਬਾਵਜੂਦ ਚੱਬੇਵਾਲ ਤੇ ਗਿੱਦੜਬਾਹਾ ਕਲੀਅਰ ਹੋ ਰਹੇ ਨੇ, ਇਹਨਾਂ ਲਈ ਸੱਤਾਧਾਰੀਆਂ ਨੂੰ ਬੈਨੀਫਿਟ ਮਿਲ ਰਿਹਾ। ਡੇਰਾ ਬਾਬਾ ਨਾਨਕ ਫਸਿਆ ਹੋਇਆ, ਬਰਨਾਲੇ ਦੇ ਵਿੱਚ ਇਹਨਾਂ ਦੇ ਬੰਦੇ ਦਾਅਵਾ ਨਹੀਂ ਕਰ ਰਹੇ ਕਿ ਸਾਡੀ ਸਥਿਤੀ ਠੀਕ ਹੈ, ਪਰ ਪਤਾ ਨਹੀਂ ਹੁੰਦਾ। ਲੇਕਿਨ ਮੈਂ ਜੇ ਇਹ ਇਲੈਕਸ਼ਨ ਦੇ ਨਤੀਜੇ ਔਰ ਜਿਹੜੀ ਦਿੱਲੀ ਵਾਲੀ ਇਲੈਕਸ਼ਨ ਦੇ ਨਤੀਜੇ ਆ, ਇਹਦੇ ਤੋਂ ਬਾਅਦ ਪੰਜਾਬ ਦੇ ਸੀਨ ਨੂੰ ਕਿਸੇ ਹੋਰ ਤਰੀਕੇ ਨਾਲ ਇਮੇਜਿਨ ਕਰ ਸਕਦਾ?
ਨਹੀਂ, ਦੇਖੋ, ਉਸ ਤੋਂ ਬਾਅਦ ਤਾਂ ਇੱਕ ਪਹਿਲੀ ਗੱਲ ਤਾਂ ਨਗਰ ਨਿਗਮ ਦੇ ਚੋਣਾਂ ਸਿਰ ਤੇ ਹੀ ਖੜੀਆਂ ਨੇ, ਉਹੀ ਚੱਲਣਗੀਆਂ। ਹਜੇ ਮੈਨੂੰ ਨਹੀਂ ਲੱਗਦਾ ਕਿ ਜਦ ਤੱਕ ਦਿੱਲੀ ਦੇ ਇਲੈਕਸ਼ਨ ਨਹੀਂ ਕੰਪਲੀਟ ਹੁੰਦੇ ਉਦੋਂ ਤੱਕ ਪੰਜਾਬ ਦੇ ਵਿੱਚ ਕੋਈ ਵੱਡੀ ਫੇਰਬਦਲ ਹੋਈ, ਕਿਉਂਕਿ ਦੇਖੋ ਇਹ ਚਾਰ ਜਿਹੜੀਆਂ ਚੋਣਾਂ ਨੇ, ਠੀਕ ਹੈ, ਜਦੋਂ ਬਾਈ ਇਲੈਕਸ਼ਨਾਂ ਆਮ ਤੌਰ ਤੇ ਲੋਕ ਕਹਿੰਦੇ ਹੁੰਦੇ ਆ ਕਿ ਇਹ ਸਰਕਾਰ ਦੀਆਂ ਹੀ ਹੁੰਦੀਆਂ ਨੇ, ਸਰਕਾਰ ਦੇ ਬੰਦੇ ਹੀ ਜਿੱਤ ਜਾਂਦੇ ਨੇ, ਉਹਨਾਂ ਨੂੰ ਇੱਕ ਬੈਨੀਫਿਟ ਤਾਂ ਹੁੰਦਾ ਹੀ ਹੈ, ਲੋਕਾਂ ਨੂੰ ਪਤਾ ਹੀ ਹੁੰਦਾ ਕਿ ਸਰਕਾਰ ਇਹਨਾਂ ਦੀ ਹੈ ਤੇ ਜੇ ਆਪਾਂ ਆਪਣਾ ਹੀ ਬੰਦਾ ਜਿਤਾ ਲਈਏ ਤੇ ਚਾਰ ਪੈਸੇ ਲੱਗ ਜਾਣਗੇ। ਇਹ ਇੱਕ ਅਣਦਿਸਦਾ ਬੈਨੀਫਿਟ ਤਾਂ ਵੈਸੇ ਹੀ ਸਿੱਧਾ ਚਲਾ ਹੀ ਜਾਂਦਾ। ਦੂਸਰਾ, ਇਹ ਖਤਮ ਹੁੰਦੇ ਸਾਰ ਹੀ ਚੋਣਾਂ ਆ ਜਾਣਗੀਆਂ ਨਗਰ ਨਿਗਮ ਦੀਆਂ ਤੇ ਨਗਰ ਪਾਲਿਕਾ ਦੀ। 42 ਨਗਰ ਪਾਲਿਕਾਵਾਂ ਨੇ, 5 ਨਗਰ ਨਿਗਮ ਨੇ ਵੱਡੇ, ਉਸ 'ਚ ਸਾਰਾ ਸਿਸਟਮ ਸੈੱਟ ਆਉਂਦਾ ਨਜ਼ਰ ਆ ਜਾਂਦਾ। ਤੁਸੀਂ ਪਹਿਲਾਂ ਪੰਚਾਇਤੀ ਇਲੈਕਸ਼ਨਾਂ ਜਿੱਤ ਕੇ ਹਟੇ ਹੋ ਜਾਂ ਕਰਕੇ ਹਟੇ ਹੋ, ਉਸ ਤੋਂ ਬਾਅਦ ਸ਼ਹਿਰੀ, ਤਾਂ ਤੁਹਾਨੂੰ ਪਤਾ ਚੱਲ ਜਾਂਦਾ ਯਾਰ ਕਿ ਪਾਰਟੀ ਕਿੱਥੇ ਜੇ ਖੜੀ ਹੈ, ਸਾਨੂੰ ਕਿੱਦਾਂ ਉਸ ਤਰ੍ਹਾਂ ਦਾ ਜ਼ੋਰ ਲਾਣਾ ਪਿਆ ਜਿਹੜਾ ਸਾਨੂੰ ਲਾਣਾ ਨਹੀਂ ਸੀ ਚਾਹੀਦਾ, ਮਤਲਬ ਕਿ ਕਿਸੇ ਨੂੰ ਡਰਾਣਾ ਜਾਂ ਵੋਟ ਖਰੀਦਣੇ ਜਾਂ ਹੋਰ ਤਰ੍ਹਾਂ ਦਾ ਜ਼ੋਰ ਇਸ ਤਰ੍ਹਾਂ ਦਾ ਲਾਣਾ ਪਿਆ ਜਿਹੜਾ ਨਹੀਂ ਲਾਣਾ ਚਾਹੀਦਾ ਸੀ। ਲੋਕ ਸਾਡੇ ਕੋਲ, ਅਸੀਂ ਕੰਮ ਕੀਤੇ ਤਾਂ ਲੋਕ ਸਾਡੇ ਕੋਲ ਸਿੱਧੇ ਆਣੇ ਚਾਹੀਦੇ ਸੀਗੇ। ਉਹ ਟੈਸਟ ਜਿਹਾ ਹੋ ਜਾਂਦਾ ਇੱਕ। ਹੁਣ ਇਹ ਪਾਰਟੀ ਟੈਸਟ ਕਰਨਾ ਚਾਹੁੰਦੀ ਹੈ ਕਿ ਨਹੀਂ, ਇਹ ਹੁਣ ਇਹਨਾਂ ਦੀ ਮਰਜ਼ੀ ਹੈ। ਉਸ ਤੋਂ ਤੁਰੰਤ ਬਾਅਦ ਇਹ ਖਤਮ ਹੁੰਦੇ ਸਾਰ ਹੀ ਦਿੱਲੀ ਦੇ ਇਲੈਕਸ਼ਨ ਨੇ। ਇਹ ਮੈਨੂੰ ਕੱਲ ਕਿਸੇ ਨੇ ਦੱਸਿਆ ਸੀ ਕਿ 15 ਜਨਵਰੀ ਤੋਂ ਪਹਿਲਾਂ ਪਹਿਲਾਂ ਕਰਵਾਉਣੇ ਆ ਇਲੈਕਸ਼ਨ ਹਰ ਹਾਲ ਚ, ਮਤਲਬ ਕੰਪਲੀਟ ਕਰਾਣੇ। ਇਹਦਾ ਮਤਲਬ ਜੇ ਜਨਵਰੀ ਚ ਵੀ ਇਹ ਕੰਪਲੀਟ ਹੋ ਗਏ, 15 ਜਨਵਰੀ ਨੂੰ ਜਿਹੜਾ ਆਪਾਂ ਮੰਨ ਕੇ ਚੱਲ ਰਹੇ ਹਾਂ ਵੀ 15 ਜਨਵਰੀ ਤੱਕ ਵੀ ਕੰਪਲੀਟ ਹੋ ਗਏ, ਤਾਂ ਫਰਵਰੀ ਚ ਤਾਂ ਫਿਰ ਦਿੱਲੀ ਦੇ ਇਲੈਕਸ਼ਨ ਨੇ। ਤਾਂ ਜੇ ਦਿੱਲੀ ਦੇ ਇਲੈਕਸ਼ਨ ਦੇ ਇਨ ਬਿਟਵੀਨ ਕੋਈ ਇਸ ਤਰ੍ਹਾਂ ਦਾ ਵੱਡਾ ਫੇਰ ਬਦਲ ਕਰਕੇ ਮੈਨੂੰ ਨਹੀਂ ਲੱਗਦਾ ਕਿ ਪਾਰਟੀ ਕੋਈ ਰਿਸਕ ਮੋਲ ਲੈਣਾ ਚਾਹੂਗੀ। ਹਾਂ, ਉਸ ਤੋਂ ਬਾਅਦ ਅਗਰ ਦਿੱਲੀ ਇਹਨਾਂ ਦੇ ਹੱਥ 'ਚ ਆ ਜਾਂਦੀ ਹੈ, ਫਿਰ ਹੋ ਸਕਦਾ ਹੈ ਕਿ ਇਹ ਇਸ ਤਰ੍ਹਾਂ ਦਾ ਕੋਈ ਵੱਡਾ ਫੇਰ ਬਦਲ ਤੁਹਾਨੂੰ ਨਜ਼ਰ ਆਏ, ਲੇਕਿਨ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਇਸ ਤਰ੍ਹਾਂ ਦਾ ਕੋਈ ਵੀ ਵੱਡਾ ਐਕਸ਼ਨ ਨਹੀਂ ਹੋਏਗਾ। ਹਾਂ, ਦਬਾਅ ਜ਼ਰੂਰ ਦਿੱਤਾ ਗਿਆ, ਜਿਹੜੀ ਤੁਸੀਂ ਗੱਲ ਕੀਤੀ ਹੈ, ਮੁੱਖ ਮੰਤਰੀ ਹੁਣ ਉਤਸ਼ਾਹ 'ਚ ਨਹੀਂ ਨੇ। ਤੁਸੀਂ ਉਹਨਾਂ ਦੇ ਕੋਈ ਵੀ ਭਾਸ਼ਣ ਦੇਖ ਲਓ, ਕਿਸੇ ਵੀ ਰੈਲੀ ਦਾ ਭਾਸ਼ਣ ਦੇਖ ਲਓ, ਇੱਕ ਉਤਸ਼ਾਹ ਹੁੰਦਾ ਹੁੰਦਾ ਹੈ। 92 ਸੀਟਾਂ ਲੈ ਕੇ ਕੋਈ ਬੰਦਾ ਸਰਕਾਰ ਜਿਹਨੇ ਬਣਾਈ ਹੋਵੇ, ਉਹ ਤਾਂ ਵੈਸੇ ਹੀ ਬਹੁਤ ਹਮਲਾਵਰ ਹੁੰਦਾ ਹੈ। ਔਰ ਉਹ ਉਤਸ਼ਾਹ ਹੁਣ ਮੁੱਖ ਮੰਤਰੀ ਦੇ ਚਿਹਰੇ ਤੋਂ ਬਿਲਕੁਲ ਗਾਇਬ ਹੋ ਗਿਆ। ਬਹੁਤ ਹੀ ਰੈਪੀਟੀਟਿਵ ਗੱਲਾਂ ਕਰਦੇ ਆ, ਹਰ ਗੱਲ ਕਰਨ ਤੋਂ ਦੇ ਸ਼ੁਰੂ ਤੋਂ ਹੀ ਪਤਾ ਹੁੰਦਾ ਹੈ ਕਿ ਬੰਦੇ ਨੇ ਆਹ ਗੱਲ ਕਹਿਣੀ ਹੈ, ਕੋਈ ਨਵੀਂ ਚੀਜ਼ ਨਹੀਂ ਹੈ, ਕੋਈ ਨਵਾਂ ਮਤਲਬ ਉਤਸ਼ਾਹ ਨਹੀਂ ਹੈ ਉਹਨਾਂ ਕੋਲੇ। ਸੋ ਇਹ ਤਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਅੱਜ ਦੇ ਦੌਰ ਦੇ ਵਿੱਚ ਚੀਫ ਮਿਨਿਸਟਰ ਨੇ ਜਿਹੜੀ ਕੈਂਪੇਨ ਵੀ ਕੀਤੀ ਹੈ, ਉਹ ਕੋਈ ਬਹੁਤ ਹੀ ਹਮਲਾਵਰ ਨਹੀਂ ਸੀ, ਬੜੀ ਸਧਾਰਨ ਜੀ ਜਿਵੇਂ ਉਹ ਕਰ ਰਹੇ ਹੁੰਦੇ ਆ ਕਰਦੇ ਆ, ਇਸ ਤਰ੍ਹਾਂ ਦੀ ਸੀ। ਹਮਲਾਵਰ ਉਹਨਾਂ ਪਹਿਲਾਂ ਤੁਸੀਂ ਜੇ ਇਸ ਤੋਂ ਪਹਿਲਾਂ ਜਲੰਧਰ ਬਾਈ ਇਲੈਕਸ਼ਨ ਵਾਲੀ ਦੇਖੀ ਹੋਵੇ, ਉਹਦੇ ਤੇ ਇਹਦੇ ਵਿੱਚ ਤੁਸੀਂ ਦੇਖੋ ਕਿੰਨਾ ਅੰਤਰ ਆ ਚੁੱਕਿਆ ਹੁਣ ਤੱਕ।
ਬਿਲਕੁਲ ਅੰਤਰ ਹੀ ਨਹੀਂ ਆ ਚੁੱਕਿਆ। ਇਹ ਉਸ ਇਲੈਕਸ਼ਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮੁੱਖ ਮੰਤਰੀ ਨਾਲੋਂ ਜ਼ਿਆਦਾ ਜ਼ੋਰ ਨਾਲ ਲੱਗੇ ਹੋਏ ਸੀ, ਉਹਨਾਂ ਦੀ ਗੈਰ ਹਾਜ਼ਰੀ ਰੜਕ ਰਹੀ ਹੈ ਔਰ ਲੋਕ ਪੁੱਛ ਰਹੇ ਕਿ ਉਹ ਕਿਤੇ ਨਜ਼ਰ ਵੀ ਨਹੀਂ ਆਏ।
ਜੀ।
ਸੋ ਜਿਹੜਾ ਮੁੱਖ ਮੰਤਰੀ ਦਾ ਪਰਿਵਾਰ, ਜਿਹਦੇ ਵਿੱਚ ਉਹਨਾਂ ਦੀ ਭੈਣ ਉਹਨਾਂ ਦੀ ਪਤਨੀ ਦੇ ਨਾਲ ਚੱਲਦੇ ਹੁੰਦੇ ਸੀ, ਉਹਨਾਂ ਦੇ ਮਦਰ ਕਿਤੇ ਦਿਸ ਜਾਂਦੇ ਸੀ, ਇੰਜ ਲੱਗਦਾ ਜਿਵੇਂ ਉਹ ਸਾਰੇ ਦਾ ਸਾਰਾ ਸੈਟਅਪ ਪੂਰੀ ਤਰ੍ਹਾਂ ਬਦਲ ਗਿਆ ਹੁਣ। ਸੋ ਇਹਦੇ ਵੀ ਲੋਕ ਅਰਥ ਕੱਢ ਰਹੇ ਨੇ, ਮੁੱਖ ਮੰਤਰੀ ਦੀ ਉਦਾਸੀਨਤਾ ਹੈ ਜਾਂ ਦਿੱਲੀ ਨੇ ਉਹਨਾਂ ਨੂੰ ਡਿਕਟੇਟ ਕੀਤਾ ਵੀ ਇੰਜ ਨਹੀਂ ਇੰਜ ਕਰਨਾ ਤੁਸੀਂ, ਪਰਿਵਾਰ ਨੂੰ ਪਿੱਛੇ ਹਟਾਇਆ ਗਿਆ, ਜਾਂ ਮੁੱਖ ਮੰਤਰੀ ਨੇ ਆਪ ਹੀ ਕਹਿ ਦਿੱਤਾ ਵੀ ਆਪਾਂ ਪਰਿਵਾਰਵਾਦ ਵਾਲੀ ਗੱਲ ਅੱਗੇ ਨਾ ਵਧਾਈਏ। ਪਰ ਇਹਦੇ ਅਰਥ ਜ਼ਰੂਰ ਕੱਢੇ ਜਾ ਰਹੇ ਆ ਔਰ ਅਰਥਾਂ ਦੇ ਵਿੱਚ ਤੁਹਾਨੂੰ ਪਤਾ ਕਈ ਕੁਝ ਹੁੰਦਾ ਹੋਰ ਵੀ। ਪਰ ਇਹਦੇ ਵਿੱਚ ਇੱਕ ਸਵਾਲ ਜਿਹੜਾ ਤੁਸੀਂ ਕੀਤਾ ਕਿ ਦਿੱਲੀ ਦੀ ਇਲੈਕਸ਼ਨ ਤੋਂ ਬਾਅਦ ਫਿਰ ਡਿਸਾਈਡ ਹੋਊਗਾ ਵੀ ਸ਼ਾਇਦ ਜੇ ਉੱਥੇ ਕੁਝ ਨਾ ਹੋਇਆ, ਜੇ ਉੱਥੇ ਨਾ ਗੱਲ ਬਣੀ ਤਾਂ ਫਿਰ ਸ਼ਾਇਦ ਨਾ ਹੋਵੇ। ਮੈਨੂੰ ਲੱਗਦਾ ਵੀ ਜਦੋਂ ਅਗਲੇ ਵਿਹਲੇ ਹੀ ਹੋ ਜਾਣਗੇ ਤਾਂ ਫਿਰ ਐਕਸਪੈਰੀਮੈਂਟ ਸਾਰੇ ਇੱਥੇ ਹੀ ਹੋਣਗੇ, ਫਿਰ ਪੰਜਾਬ ਤੋਂ ਹੀ ਨਵੀਂ ਪਾਰੀ ਸ਼ੁਰੂ ਕਰਨੀ ਪੈਣੀ, ਹੋਰ ਤੁਹਾਡੇ ਕੋਲ ਸੱਤਾ ਕਿਤੇ ਹੈ ਨਹੀਂ। ਸੋ ਉਹ ਜ਼ਿਆਦਾ ਖਤਰਨਾਕ ਹੋ ਸਕਦਾ। ਇੱਕ ਸਵਾਲ ਜਿਹੜਾ ਭਾਸਕਰ ਸਾਹਿਬ ਦਾ ਉਹ ਵੀ ਬੜਾ ਅਹਿਮ ਸੀਗਾ ਕਿ ਜੇ ਮੁੱਖ ਮੰਤਰੀ ਸਾਹਿਬ ਮੰਨ ਲਓ ਇਹਨਾਂ ਤੋਂ ਵਧੀਆ ਹੋਰ ਕੌਣ ਮਿਲ ਜਾਣੇ ਆ, ਜੇ ਇਦਾਂ ਵੀ ਸੋਚਦੇ ਹੋਣ ਲੋਕ ਵੀ ਇਹ ਪਤਾ ਨਹੀਂ ਕਿੱਡਾ ਕੁ ਬਦਲਾਅ ਕਰਨਗੇ, ਕਿ ਤਬਦੀਲ ਹੀ ਕਰ ਦੇਣਗੇ ਸਭ, ਵੀ ਇਹ ਵੀ ਤਾਂ ਸਰੈਂਡਰ ਹੀ ਕਰਕੇ ਬੈਠੇ ਆ। ਪਰ ਉਹ ਕਈ ਵਾਰੀ ਕਿਸੇ ਦੇ ਉੱਤੇ ਜ਼ਿੰਮੇਵਾਰੀ ਵੀ ਸੁੱਟਣੀ ਹੁੰਦੀ ਹੈ ਵੀ ਸਾਰੀਆਂ ਨਾਕਾਮੀਆਂ ਇਹਦੀਆਂ ਅਸੀਂ ਨਵੇਂ ਸਿਰੋਂ ਸ਼ੁਰੂ ਕਰਨ ਲੱਗੇ, ਲਓ ਫਿਰ ਖੇਡ ਸ਼ੁਰੂ ਕਰੀਏ ਦੁਬਾਰਾ।
ਵੈਸੇ ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਕਿ ਵੀ ਕੇਜਰੀਵਾਲ ਹੋਣਾ ਬੜੇ ਐਕਟਿਵ ਨੇ ਔਰ ਅੱਜ ਦੇ ਉਸ ਨਿਯੁਕਤੀ ਪੱਤਰ ਵੰਡਣ ਦੇ ਫੰਕਸ਼ਨ ਦੇ ਵਿੱਚ ਉਹ ਕਿਉਂ ਆ ਰਹੇ ਨੇ ਜਾਂ ਆ ਰਹੇ ਨੇ ਤੇ ਇਹਦਾ ਟੀਚਾ ਕੀ ਹੈ? ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ ਕਿ ਫਰਵਰੀ ਤੋਂ ਬਾਅਦ ਕੁਝ ਹੋਣਾ, ਮੈਨੂੰ ਇਹ ਲੱਗਦਾ ਕਿ ਉਹਦੀ ਨੀਂਹ ਰੱਖੀ ਜਾ ਚੁੱਕੀ ਹੈ। ਔਰ ਜਿਸ ਤਰੀਕੇ ਨਾਲ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਬੜੇ ਫੇਰਬਦਲ ਕੀਤੇ ਗਏ ਔਰ ਵਿਭਵ ਕੁਮਾਰ ਉਹਨਾਂ ਦੀ ਅਪਾਇੰਟਮੈਂਟ ਜਿਹਦੀ ਅਫੀਸ਼ੀਅਲ ਕਨਫਰਮੇਸ਼ਨ ਹਜੇ ਤੱਕ ਨਹੀਂ ਆਈ, ਔਰ ਕੇਜਰੀਵਾਲ ਉਹਨਾਂ ਦਾ ਅਚਾਨਕ ਬਹੁਤ ਜ਼ਿਆਦਾ ਐਕਟਿਵ ਹੋ ਜਾਣਾ। ਹੁਣ ਦਿੱਲੀ ਦੇ ਇਲੈਕਸ਼ਨ ਦੇ ਵਿੱਚ ਭਾਵੇਂ ਉਹ ਹਾਰਨ, ਕਿਉਂਕਿ ਦਿੱਲੀ ਦੇ ਇੱਕ ਬਹੁਤ ਵੱਡੇ ਪੱਤਰਕਾਰ ਦੇ ਨਾਲ ਮੇਰੀ ਗੱਲ ਹੋਈ ਸੀਗੀ, ਉਹਨਾਂ ਦਾ ਕਹਿਣਾ ਸੀਗਾ ਕਿ ਇਹ ਡਿਜ਼ਾਈਨ ਤਿਆਰ ਹੋ ਚੁੱਕਿਆ ਹੈ। ਤੁਹਾਡੀ ਗੱਲ ਠੀਕ ਹੈ ਕਿ ਪੰਜਾਬੀ ਕੇਜਰੀਵਾਲ ਉਹਨਾਂ ਨੂੰ ਮੁੱਖ ਮੰਤਰੀ ਦੇ ਤੌਰ ਤੇ ਪੰਜਾਬ ਦੇ ਐਕਸੈਪਟ ਕਰਨਗੇ ਕਿ ਨਹੀਂ ਕਰਨਗੇ, ਵੈਸੇ ਤੇ ਨਹੀਂ ਕਰਨਗੇ, ਇਦਾਂ ਦੀ ਗੱਲਾਂ ਚੱਲ ਤੁਰਦੀਆਂ। ਲੇਕਿਨ ਤੁਸੀਂ ਦੂਜੇ ਪਾਸੇ ਦੇਖੋ, ਜੇ ਕੇਜਰੀਵਾਲ ਉਹਨਾਂ ਮੁੱਖ ਮੰਤਰੀ ਬਣਨਾ ਚਾਹਣਗੇ ਔਰ ਜੇ 92 95 ਸ਼ਾਇਦ ਤੱਕ ਹੋ ਜਾਣ, ਸਾਰੇ ਐਮਐਲਏ ਰਿਕੁਐਸਟ ਕਰਨ ਕਿ ਕੇਜਰੀਵਾਲ ਸਾਹਿਬ ਤੁਸੀਂ ਸਾਡੇ ਮੁੱਖ ਮੰਤਰੀ ਬਣੋ, ਤੇ ਆਬਜੈਕਸ਼ਨ ਕੌਣ ਲਾਏਗਾ? ਪੰਜਾਬ ਦੇ ਲੋਕ ਕਿੱਥੇ ਰਿਐਕਟ ਕਰਨਗੇ? ਸੋਸ਼ਲ ਪਲੇਟਫਾਰਮ ਤੇ ਰਿਐਕਟ ਕਰਨਗੇ ਨਾ। ਪਰ ਚਲੋ ਆਪਾਂ ਇਸ ਪਾਸੇ ਨਹੀਂ ਜਾਂਦੇ, ਲੇਕਿਨ ਡਾਇਰੈਕਟਲੀ ਇਨਡਾਇਰੈਕਟਲੀ ਕੇਜਰੀਵਾਲ ਉਹਨਾਂ ਨੇ ਕਮਾਨ ਤੇ ਸੰਭਾਲ ਹੀ ਲਈ ਹੈ ਤੇ ਅੱਗੇ ਚੱਲ ਕੇ ਇਹ ਡਾਇਰੈਕਟਲੀ ਹੁੰਦੀ ਹੈ ਜਾਂ ਇਨਡਾਇਰੈਕਟਲੀ ਹੁੰਦੀ ਹੈ, ਬਾਅਦ ਚੋਂ ਪਤਾ ਲੱਗੇਗਾ।